ਪੀੜਤ ਮਹਿਲਾਵਾਂ ਨੇ ਮਹਿਲਾ ਕਮਿਸ਼ਨ ਪੰਜਾਬ ਦੇ ਦਫ਼ਤਰ ਦਾ ਘਿਰਾਓ ਕਰਕੇ ਫੂਕਿਆ ਪੁਤਲਾ ਤੇ ਜੰਮ ਕੇ ਕੀਤੀ ਨਾਅਰੇਬਾਜ਼ੀ।
ਮਹਿਲਾ ਕਮਿਸ਼ਨ ਪੰਜਾਬ, ਮਹਿਲਾ ਕਮਿਸ਼ਨ ਪੰਜਾਬ, ਮਹਿਲਾ ਕਮਿਸ਼ਨ ਪੰਜਾਬ।
ਸੜਕ ਜਾਮ ਕਰਨ ਤੋਂ ਬਾਅਦ ਜਾਗਿਆ ਮਹਿਲਾ ਕਮਿਸ਼ਨ, ਤੁਰੰਤ ਮੀਟਿੰਗ ਲਈ ਬੁਲਾ ਕੇ ਲਿਆ ਮੰਗ ਪੱਤਰ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ, ਜਾਂ ਤਾਂ ਕਰ ਦਿਓ ਇਹਨਾਂ ਮਹਿਲਾਵਾਂ ਦੇ ਇਨਸਾਫ ਦਾ ਪ੍ਰਬੰਧ, ਨਹੀਂ ਕਰ ਦਿਓ ਮਹਿਲਾ ਕਮਿਸ਼ਨ ਬੰਦ। ਪੀੜਤ ਮਨਦੀਪ ਕੌਰ ਨੇ ਕਿਹਾ, ਜੇ 3 ਦਿਨਾਂ ਵਿੱਚ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਨਾ ਬੰਦ ਕੀਤਾ ਤਾਂ 3 ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਵੋਮੈਨ ਸੈੱਲ ਫੇਸ 8 ਮੋਹਾਲੀ ਦੇ ਦਫ਼ਤਰ ਅੱਗੇ ਲਗਾਵਾਂਗੀ ਧਰਨਾ। ਚੇਅਰਪਰਸਨ ਨੇ ਸਭ ਦੀਆਂ ਸਮੱਸਿਆਵਾਂ ਸੁਣੀਆਂ ਤੇ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਇਹ ਮੰਗ ਪੱਤਰ ਮਾਨਯੋਗ ਰਾਜਪਾਲ ਪੰਜਾਬ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਭੇਜੇ ਗਏ ਤੇ ਇਨਸਾਫ ਦੀ ਲਗਾਈ ਗੁਹਾਰ। ਇਸ ਲਿਖਤੀ ਮੰਗ ਪੱਤਰ ਵਿੱਚ ਪੀੜਤਾ ਮਨਦੀਪ ਕੌਰ ਵਾਸੀ ਮੋਹਾਲੀ, ਬਲਵਿੰਦਰ ਕੌਰ ਵਾਸੀ ਰੁੜਕੀ ਪੁਖਤਾ, ਰਣਵੀਰ ਕੌਰ ਵਾਸੀ ਕੜੂਆ, ਗੁਰਨਾਮ ਕੌਰ ਸਾਬਕਾ ਬਲਾਕ ਸੰਮਤੀ ਮੈਂਬਰ ਵਾਸੀ ਪਿੰਡ ਕੁੰਭੜਾ, ਪੂਨਮ ਰਾਣੀ ਵਾਸੀ ਸੰਤੇ ਮਾਜਰਾ ਕਲੋਨੀ, ਸਰਬਜੀਤ ਕੌਰ ਵਾਸੀ ਖਰੜ ਆਦਿ ਨੇ ਆਪਣੇ ਆਪਣੇ ਮਾਮਲਿਆਂ ਬਾਰੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਮੋਰਚੇ ਦੇ ਮੁੱਖ ਸਲਾਹਕਾਰ ਹਰਨੇਕ ਸਿੰਘ ਮਲੋਆ, ਜਨਰਲ ਸੈਕਟਰੀ ਮਾਸਟਰ ਬਨਵਾਰੀ ਲਾਲ, ਅਜੈਬ ਸਿੰਘ ਬਠੋਈ ਪ੍ਰਧਾਨ ਨਰੇਗਾ ਵਰਕਰ ਫਰੰਟ ਨੇ ਵੀ ਸੰਬੋਧਨ ਕੀਤਾ ਤੇ ਪੰਜਾਬ ਸਰਕਾਰ ਅਤੇ ਮਹਿਲਾ ਕਮਿਸ਼ਨ ਪੰਜਾਬ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ।
ਮਹਿਲਾ ਕਮਿਸ਼ਨ ਪੰਜਾਬ, ਮਹਿਲਾ ਕਮਿਸ਼ਨ ਪੰਜਾਬ, ਮਹਿਲਾ ਕਮਿਸ਼ਨ ਪੰਜਾਬ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਿਲਾ ਕਮਿਸ਼ਨ ਮੁਰਦਾਬਾਦ, ਮੁਰਦਾਬਾਦ। ਮਹਿਲਾ ਨੂੰ ਇਨਸਾਫ ਦਾ ਪ੍ਰਬੰਧ ਕਰੋ, ਮਹਿਲਾ ਦੇ ਇਨਸਾਫ ਦਾ ਪ੍ਰਬੰਧ ਕਰੋ।
ਮਹਿਲਾ ਕਮਿਸ਼ਨ ਬੰਦ ਕਰੋ।
ਮਹਿਲਾ ਕਮਿਸ਼ਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹਨਾਂ ਮਾਮਲਿਆਂ ਬਾਰੇ ਜਦੋਂ ਮਹਿਲਾ ਕਮਿਸ਼ਨ ਪੰਜਾਬ ਦੀ ਚੇਅਰਪਰਸਨ ਸ੍ਰੀਮਤੀ ਰਾਜ ਲਾਲੀ ਗਿੱਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹਨਾਂ ਵਿੱਚੋਂ ਕੁਝ ਮਸਲੇ ਤਾਂ ਪਹਿਲਾਂ ਹੀ ਹੱਲ ਹੋ ਚੁੱਕੇ ਹਨ, ਬਾਕੀਆਂ ਨੂੰ ਵੀ ਪਹਿਲ ਦੇ ਆਧਾਰ ਤੇ ਜਲਦ ਹੱਲ ਕੀਤਾ ਜਾਵੇਗਾ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਇਸ ਰੋਸ ਪ੍ਰਦਰਸ਼ਨ ਦੀ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ, ਤੁਹਾਨੂੰ ਬੇਨਤੀ ਹੈ, ਬੰਦੇ ਜੇ ਥੋੜੇ ਨੇ ਤੇ ਸੁਨੇਹਾ ਦੇਣ ਆਏ ਨੇ, ਆ ਰਹੇ, ਬਾਕੀ ਵੀ ਆ ਰਹੇ ਨੇ, ਹੌਲੀ ਹੌਲੀ ਸਾਰੇ ਪਹੁੰਚ ਜਾਣਗੇ। ਤੇ ਤੁਸੀਂ ਜੋ ਅੱਜ ਪੀਟਰ ਸਿਆਪਾ ਮਹਿਲਾ ਕਮਿਸ਼ਨ ਦਾ ਕਰਨ ਆਏ ਹੋ, ਪਿੱਛੇ ਕਾਫੀ ਲੰਮੇ ਸਮੇਂ ਤੋਂ ਘੁੰਮ ਰਹੇ ਨੇ ਤੇ ਕੋਈ ਕਾਰਵਾਈ ਤੁਹਾਡੀ ਸੁਣਾਈ ਨਹੀਂ ਹੋ ਰਹੀ। ਉਹ ਸਾਰੇ ਕੇਸਾਂ ਨੂੰ ਲੈ ਕੇ ਵੱਖ-ਵੱਖ ਥਾਣਿਆਂ ਤੋਂ ਪੀੜਤ ਔਰਤਾਂ ਨੇ ਜੋ ਇੱਥੇ ਤੱਕ ਕਿ ਰੇਪ ਕੇਸ ਦੇ ਨਿਆਂ ਇਨਸਾਫ ਲਈ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਮਹਿਲਾ ਕਮਿਸ਼ਨ ਆਪਣੇ ਏਸੀ ਕਮਰੇ ਚੋਂ ਨਹੀਂ ਨਿਕਲਦੀ। ਅਸੀਂ ਪਹਿਲਾਂ ਦੋ ਤਿੰਨ ਵਾਰੀ ਮਿਲਣ ਵਾਲੇ, ਉਹ ਏਸੀ ਕਮਰੇ ਦੇ ਨਜ਼ਾਰੇ ਲੈ ਰਹੀ ਮਹਿਲਾ ਕਮਿਸ਼ਨ, ਨਾ ਕਿ ਮਹਿਲਾਵਾਂ ਦੀ। ਸਿਰਫ ਦਾ ਸਿਰਫ ਮੋਹਾਲੀ ਦੇ ਕੇਸ ਨੇ। ਜਦੋਂ ਮਹਿਲਾ ਕਮਿਸ਼ਨ ਮੋਹਾਲੀ ਦੇ ਕੇਸਾਂ ਨੂੰ ਨਹੀਂ ਡਿਸਾਈਡ ਕਰ ਸਕਦੀ, ਉਹ ਪੰਜਾਬ ਦੇ ਕੇਸਾਂ ਨੂੰ ਕੀ ਕਰੇਗੀ? ਇਹ ਮਹਿਲਾ ਕਮਿਸ਼ਨ ਇਸ ਕਰਕੇ ਨਹੀਂ ਬਿਠਾਣੀ ਵੀ ਇੱਕ ਕਲਾਕਾਰਾਂ ਨੂੰ ਨੋਟਿਸ ਕੱਢ ਕੇ ਬੁਲਾ ਲਓ ਵੀ ਤੁਸੀਂ ਗਾਣੇ 'ਚ ਅਪਸ਼ਬਦ ਬੋਲੇ, ਗਲਤ ਬੋਲੇ। ਆ ਮਹਿਲਾਵਾਂ ਬੈਠੀਆਂ ਨੇ ਤੇਰੇ ਸਾਹਮਣੇ, ਜਿਹੜੀਆਂ ਤੁਹਾਡਾ ਪਿੱਟ ਸਿਆਪਾ ਕਰਨ ਆਈਆਂ, ਅੱਜ ਤੁਹਾਡਾ ਦੱਸਣ ਆਈਆਂ ਵੀ ਸਾਨੂੰ ਕੀ ਕੀ ਤਕਲੀਫ ਹੈ।
ਲੱਭਦਾ ਨਹੀਂ ਪਿਆ, ਜਿਹੜਾ ਕਿ ਮੇਰਾ ਘਰ ਵਾਲਾ ਬੇਸ਼ੱਕ ਨੰਬਰ ਤੇ ਆਪਣੇ WhatsApp ਚਲਾ ਰਿਹਾ, Facebook ਚਲਾ ਰਿਹਾ, ਲੋਕਾਂ ਨਾਲ ਗੱਲਾਂ ਬਾਤਾਂ ਕਰ ਰਿਹਾ, ਮਤਲਬ ਕਿ ਖੁੱਲ੍ਹੇਆਮ ਘੁੰਮਦਾ ਪਿਆ ਵਾ, ਪਰ ਉਹਨੂੰ ਬੰਦੇ ਨੂੰ ਅਰੈਸਟ ਨਹੀਂ ਕਰ ਰਹੇ। ਜਦੋਂ ਮੈਂ ਪੁਲਿਸ ਨੂੰ ਪੁੱਛਦੀ ਹਾਂ ਤਾਂ ਮੈਨੂੰ ਕਹਿੰਦੇ ਨਹੀਂ, ਤੁਹਾਨੂੰ ਮਿਲਦਾ ਹੀ ਨਹੀਂ ਪਿਆ। ਤੇ ਮੈਂ ਰਾਜਨੀ ਮੈਮ ਕੋਲ ਕਾਫੀ ਵਾਰੀ ਉਹਨਾਂ ਨੂੰ ਉਹਨਾਂ ਤਰਲੇ ਮਿੰਨਤਾਂ ਕੀਤੇ ਆ, ਉਹਨਾਂ ਨੂੰ ਕਿਹਾ ਕਿ ਮੈਮ ਤੁਸੀਂ ਬੰਦੇ ਨੂੰ ਅਰੈਸਟ ਕਰ ਲਓ। ਮੈਨੂੰ 2 ਮਹੀਨੇ ਹੋ ਗਏ, ਹਜੇ ਤੱਕ ਮੇਰੇ ਬੰਦੇ ਨੂੰ ਅਰੈਸਟ ਨਹੀਂ ਕੀਤਾ ਜਾਂਦਾ ਪਿਆ ਤੇ ਜਿਹੜੇ ਮੇਰੇ ਬਿਆਨ ਸੀ ਉਹਦੇ ਤੇ 64 ਦੀ ਧਾਰਾ ਨਹੀਂ ਲਗਾਈ ਜਾਂਦੀ ਪਈ, ਜਦ ਕਿ MLR ਵਿੱਚ ਰਿਟਨ ਚ ਵੀ ਦਿੱਤਾ ਹੋਇਆ ਕਿ ਮੇਰੇ ਨਾਲ ਸਰੀਰਕ ਸ਼ੋਸ਼ਣ, ਮੇਰਾ ਸਭ ਕੁਝ ਹੋ ਚੁੱਕਿਆ ਵਾ, ਪਰ ਮੇਰੇ ਤੇ ਕੋਈ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਤੇ ਮੇਰਾ ਇੱਕ ਕੇਸ ਤਾਂ ਹੈ ਨਹੀਂ, ਤੇ ਜਿਹੜੇ ਮੇਰੇ ਕੇਸ ਹੈ ਉਹਨਾਂ ਦੇ ਮੇਰੇ ਕੋਲ ਪ੍ਰੂਫ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ, ਜਦੋਂ ਜਿਹੜਾ ਪੀੜਤ ਹੁੰਦਾ ਹੈ, ਉਹ ਜਦੋਂ ਆਪਣਾ ਕੇਸ ਲੈ ਕੇ ਪੁਲਿਸ ਕੋਲ ਜਾਂਦਾ ਹੈ, ਜਿਹਦੇ ਨਾਲ ਸਾਰਾ ਕੁਝ ਕਾਰਵਾਈ ਹੋਈ ਵੀ ਹੁੰਦੀ ਹੈ, ਤੇ ਉਹ ਪੁਲਿਸ ਕੋਲ ਜਾਂਦਾ ਹੈ ਇਨਸਾਫ ਲਈ, ਤਾਂ ਉੱਥੇ ਪੁਲਿਸ ਕਿਉਂ ਨਹੀਂ ਸੁਣਵਾਈ ਕਰਦੀ? ਜਦੋਂ ਅਸੀਂ ਥਾਣੇ 'ਚ ਜਾ ਕੇ ਮਸਲਾ ਸਾਡਾ ਖਤਮ ਹੋ ਸਕਦਾ ਹੈ, ਸਾਡਾ ਮਸਲਾ ਪੁਲਿਸ ਖਤਮ ਕਰ ਸਕਦੀ ਹੈ, ਤਾਂ ਇੱਕ ਲੇਡੀ ਨੂੰ ਕਿਉਂ ਕੋਰਟਾਂ ਵਿੱਚ ਭੇਜਿਆ ਜਾਂਦਾ ਹੈ? ਤਾਂ ਕਿਉਂ ਉਹਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਕੋਰਟ ਦਾ ਰੁਖ ਕਰੋ? ਮੇਰਾ ਜਿਹੜਾ ਫਸਟ ਕੇਸ ਸੀਗਾ, ਉਹ ਮੇਰਾ ਕੇਸ ਥਾਣੇ 'ਚ ਹੀ ਖਤਮ ਹੋ ਜਾਣਾ।
ਸ਼ੁਰੂ ਹੋਏ ਥਾਣੇ ਮੇਰੀ ਦਰਖਾਸਤਾਂ ਚੱਲ ਜਾਂਦੀਆਂ ਸੀ। ਉੱਥੇ ਮੇਰੇ ਨਾਲ ਬਹੁਤ ਜਲੀਲ ਕੀਤਾ ਜਾਂਦਾ ਸੀ, ਅਪਸ਼ਬਦ ਬੋਲੇ ਜਾਂਦੇ ਸੀ, ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਤਾਂ 751 ਕਰਾਂਗੇ। ਜਦ ਕਿ ਮੈਂ ਜੀ 2021 ਤੋਂ ਫਿਰ ਰਹੀ ਹਾਂ, ਸਾਡੇ ਸਾਰੇ ਦਰਖਤ ਵੱਢ ਲਿੱਤੇ ਗਏ ਆ। 30 ਮਾਰਚ ਨੂੰ ਮੇਰੇ ਨਾਲ ਜੋ ਵਾਰਦਾਤ ਹੋਈ ਹੈ, ਉਹਨੂੰ ਲੈ ਕੇ ਮੈਂ ਹੁਣ 6 ਮਹੀਨੇ ਹੋ ਗਏ ਮੈਂ ਫਿਰਦੀ ਹਾਂ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਮੈਨੂੰ ਖੇਤ ਵਿੱਚ ਮੈਂ ਗਈ ਸੀਗੀ, ਉੱਥੇ ਮੈਨੂੰ ਤਿੰਨ ਦੋਸ਼ੀ ਜਿਹੜੇ ਹੈਗੇ ਮੇਲ, ਉਹਨਾਂ ਨੇ ਮੈਂ ਫੜੀ ਆ, ਮੇਰੇ ਨਾਲ ਬਦਤਮੀਜ਼ੀ ਕੀਤੀ ਆ, ਮੇਰੇ ਨਾਲ ਲੁੱਟ ਖੋਹ ਕੀਤੀ ਆ। ਮੈਨੂੰ 1 ਕਿਲੋਮੀਟਰ ਸਰਪੰਚ ਦੇ ਘਰ ਬੰਧਕ ਬਣਾਇਆ ਗਿਆ ਸੀ ਜੀ। ਉੱਥੇ ਸਰਪੰਚ ਵੀ 2.5 ਘੰਟੇ ਬੰਧਕ ਬਣਾ ਕੇ ਰੱਖਿਆ। ਮੈਨੂੰ ਕਿਸੇ ਨੇ 112 ਤੇ ਮੇਰੇ ਬ੍ਰਦਰ ਨੇ ਕਾਲ ਕੀਤੀ ਆ, ਮੈਨੂੰ ਕੋਈ ਵੀ ਮਦਦ ਨਹੀਂ ਮਿਲੀ ਸੀ।
14 ਲੱਖ ਦੀ ਠੱਗੀ ਹੋਈ ਹੈ, ਨਾਲੇ ਮੇਰਾ 3 ਤੋਲੇ ਸੋਨਾ ਲੈ ਗਿਆ। ਸੰਦੀਪ ਸੂਦ ਕਰਮਚੰਦ ਸੂਦ ਦਾ ਪੁੱਤਰ ਹੈਗਾ। ਮੇਰੇ ਘਰ ਆਂਦਾ ਸੀਗਾ, ਮੇਰੇ ਬੱਚੇ ਕੋਲੋਂ ਸੀਗੇ ਸੀ ਅਸੀਂ ਸਾਡਾ ਰਿਲੇਸ਼ਨ ਵਾਲੇ, ਮੰਮੀ ਏਦਾਂ, ਮੰਮੀ ਏਦਾਂ, ਮੈਂ ਤੁਹਾਨੂੰ ਮਕਾਨ ਬਣਾ ਕੇ ਦੇਵਾਂਗਾ, ਮੈਂ ਇੰਝ ਕਰਾਂਗਾ, ਉਂਝ ਕਰਾਂਗਾ, ਕਰਦਾ ਰਿਹਾ। ਪਹਿਲੇ ਮੈਂ 5-5 ਹਜ਼ਾਰ ਦੀ ਕਮੇਟੀ ਪਾਉਂਦੀ ਸੀਗੀ, ਲੱਖ ਲੱਖ ਰੁਪਈਆ ਕਮੇਟੀਆਂ ਦਾ ਲੈ ਗਿਆ। ਫਿਰ ਹਰ ਮਹੀਨੇ 7-8 7-8 ਮੇਰੇ ਕੋਲ ਲੈ ਕੇ ਜਾਂਦਾ ਰਿਹਾ।
2025 में ही 10:30 बजे के आसपास रात को शाही माजरा के नेड़े। मगर तब से लेके आज तक कोई कार्रवाई ऑटो वाले के खिलाफ हुई नहीं है, ना ऑटो ਫੜਿਆ है और ना बंदे ਨੂੰ ਫੜਿਆ। तो ये बहुत बड़ी जो एक गलत बात है। धरना लाके रोड में बैठना पड़ रहा है, रैलियां करनी पड़ रही है, ये समय की बर्बादी है। अगर पुलिस प्रशासन समय रहते कार्रवाई करे हर केस की, तो ये नौबत ना आए रोड में बैठ के अपने लिए इंसाफ मांगना पड़ रहा है।
ਕੇਸ ਸਿਰਫ ਪੰਜ ਨੇ। ਮਹਿਲਾ ਕਮਿਸ਼ਨ ਨੂੰ ਪੰਜ ਕੇਸ ਨੇ ਸਿਰਫ ਮੋਹਾਲੀ ਡਿਸਟ੍ਰਿਕਟ ਦੇ। ਇਹਨਾਂ ਪੰਜਾਂ ਕੇਸਾਂ ਦਾ ਹੱਲ ਜਿਹੜਾ ਵਾ, ਇਹ ਲੇਡੀ ਦੇ ਕੇਸ ਨੇ, ਲੇਡੀ ਨੇ ਹੀ ਹੱਲ ਕਰਨੇ ਆ, ਇਹਨਾਂ ਦਾ ਹੱਲ ਕੀਤਾ ਜਾਵੇ। ਕੋਈ ਇਹੋ ਜਿਹੇ ਕੇਸ ਨੇ ਕਿ ਇੱਕ ਮੈਂ ਪੜ੍ਹਿਆ, ਇਹਦੇ ਵਿੱਚ ਇੱਕ ਬੀਬੀ ਆ ਜਿਸ ਨੇ ਸਿਰਫ ਤੇ ਸਿਰਫ ਧਰਨੇ ਦੀ ਅਗਵਾਈ ਕੀਤੀ ਆ ਔਰ ਉਸ ਨੂੰ ਜਿਹੜਾ ਉਹਦੇ ਤੇ ਕੇਸ ਬਣਾ ਦਿੱਤਾ ਗਿਆ, ਕਿਉਂਕਿ ਅੱਜ ਦਾ ਧਰਨਾ ਮਹਿਲਾ ਕਮਿਸ਼ਨ ਤੇ ਹੀ ਹੈ। ਮਹਿਲਾ ਕਮਿਸ਼ਨ ਦਾ ਜੇਕਰ ਉਹਨਾਂ ਨੇ ਇਹਨਾਂ ਜਨਾਨੀਆਂ ਦਾ ਹੱਲ ਨਾ ਕੀਤਾ ਤੇ ਅਸੀਂ ਜਿਹੜਾ ਹੁਣ ਅਗਲਾ ਪ੍ਰੋਗਰਾਮ ਹੈ, ਇਹਨਾਂ ਦਾ ਪੁਤਲਾ ਵੀ ਫੂਕਾਂਗੇ ਔਰ ਮੁਰਦਾਬਾਦ ਦੇ ਨਾਅਰੇ ਵੀ
ਦੇਰ ਤੋਂ ਭਟਕਦੀਆਂ ਫਿਰਦੀਆਂ, ਇੱਥੇ ਵੀ ਕਈ ਵਾਰ ਆ ਕੇ ਚੁੱਕੀਆਂ ਕਿ ਇੱਕ ਮੈਡਮ ਜਿਹੜੀ ਅਫਸਰ ਹੈ, ਉਹੀ ਬੀਬੀਆਂ ਦੀ ਨਹੀਂ ਸੁਣੇਗੀ, ਉਹ ਕੌਣ ਸੁਣੇਗਾ? ਕਿਉਂਕਿ ਵਿਦ ਪ੍ਰੂਫ ਆਉਂਦੀਆਂ, ਸਭ ਕੁਝ ਦਿਖਾਇਆ ਜਾਂਦਾ, ਲਿਖ ਕੇ ਦਿੱਤਾ ਹੋਇਆ, ਪਰ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਬੰਦਾ ਦੁਖੀ ਹੋਰ ਕੀ ਕਰੇਗਾ? ਪਿੱਟ ਸਿਆਪਾ ਹੀ ਕਰੇਗਾ, ਹੋਰ ਉਹਦੇ ਕੋਲ ਕੁਝ ਨਹੀਂ ਹੈ। ਬਾਕੀ ਸਾਰਾ ਪ੍ਰਸ਼ਾਸਨ ਖੜਿਆ ਇੱਥੇ, ਇਹਨਾਂ ਦਾ ਮਸਲਾ ਜਲਦ ਤੋਂ ਜਲਦ ਹੱਲ ਕਰੀ ਜਾਵੇ, ਨਹੀਂ ਤਾਂ ਸਾਡੀ ਬੜੀ ਤਗੜੀ ਪਲਾਨਿੰਗ ਅੱਗੇ ਨੂੰ ਇੱਥੇ ਪੱਕੇ ਮੋਰਚੇ ਲਾਏ ਜਾਣਗੇ। ਜਿੱਦਾਂ ਕਿਸਾਨ ਮੋਰਚਾ ਚੱਲਦਾ, ਇੱਥੇ ਪੱਕਾ ਮੋਰਚਾ ਚੱਲੂਗਾ। ਧੰਨਵਾਦ ਜੀ।
ਸਤਿਕਾਰਯੋਗ ਸਾਥੀਓ, ਅੱਜ ਅਸੀਂ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਬਾਹਰ ਗੇਟ ਤੇ ਕਿਉਂ ਬੈਠੇ ਆ? ਕੀ ਮਜਬੂਰੀ ਹੈ? ਕੀ ਕਾਰਨ ਹੈ? ਅੱਜ ਪੰਜਾਬ ਦੇ ਵਿੱਚ ਦਿਨ ਪਰ ਦਿਨ ਦਬੇ ਕੁਚਲੇ ਸਮਾਜ ਨਾਲ, ਮਹਿਲਾ ਨਾਲ ਸ਼ਰੇਆਮ ਧੱਕੇਸ਼ਾਹੀ, ਗੁੰਡਾਗਰਦੀ, ਅਤਿਆਚਾਰ ਦਿਨ ਪਰ ਦਿਨ ਵੱਧ ਰਹੇ ਨੇ। ਹਰ ਜ਼ਿਲ੍ਹੇ ਦੀ ਕਹਾਣੀ ਦੇਖ ਲਓ,
ਅੱਜ ਪੰਜਾਬ ਪੁਲਿਸ ਹਰ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਦਰਖਾਸਤਾਂ ਦਿੱਤੀਆਂ ਨੇ, ਜਿੰਨੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ, ਪੰਜਾਬ ਪੁਲਿਸ ਇੱਕ ਵੀ ਕਾਰਵਾਈ ਕਰਨ ਨੂੰ ਤਿਆਰ ਨਹੀਂ। ਸਿਰਫ ਖਾਨਾ ਪੂਰਤੀ ਕਰਦੀ ਹੈ, ਚਾਹੇ ਕੋਈ ਐਸਸੀ ਐਸਟੀ ਐਕਟ ਦਾ ਪਰਚਾ ਹੋਵੇ, ਚਾਹੇ ਕਿਸੇ ਧੀ ਭੈਣ ਨਾਲ ਧੱਕਾ ਹੋਵੇ, ਚਾਹੇ ਕੋਈ ਰੇਪ ਕੇਸ ਹੈ, ਲੇਕਿਨ ਸਿਰਫ ਕਾਗਜ਼ਾਂ ਦੇ ਵਿੱਚ ਖਾਨਾ ਪੂਰਤੀ ਕਰਦੀ ਹੈ, ਲੇਕਿਨ ਕਿਸੇ ਤੇ ਐਕਸ਼ਨ ਨਹੀਂ ਕਰਦੀ। ਕਿਉਂਕਿ ਜੇ ਅੱਜ ਪੰਜਾਬ ਦੇ ਵਿੱਚ ਕ੍ਰਾਈਮ ਵੱਧ ਰਿਹਾ ਹੈ, ਦਿਨ ਪਰ ਦਿਨ ਲੁੱਟਾਂ ਖੋਹਾਂ ਹੋ ਰਹੀਆਂ ਨੇ, ਗੁੰਡਾਗਰਦੀ ਹੋ ਰਹੀ ਹੈ, ਕਤਲ ਹੋ ਰਹੇ ਨੇ, ਧੀਆਂ ਭੈਣਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ, ਤਾਂ ਸਭ ਤੋਂ ਵੱਧ ਦੋਸ਼ੀ ਹੈ ਪੰਜਾਬ ਦੀ ਪੁਲਿਸ। ਮੈਂ ਸ਼ਰੇਆਮ ਕਹਿਣਾ ਚਾਹੁੰਦਾ, ਅਗਰ ਪੰਜਾਬ ਪੁਲਿਸ ਕ੍ਰਾਈਮ ਬੰਦ ਕਰ ਦੇ, ਰਿਸ਼ਵਤਖੋਰੀ ਬੰਦ ਕਰ ਦੇ, ਕਿਸੇ ਮਹਿਕਮੇ ਦੇ ਵਿੱਚ ਜ਼ਰੂਰਤ ਨਹੀਂ ਇਹ ਪੰਜਾਬ ਦੇ ਵਿੱਚ ਕ੍ਰਾਈਮ ਹੋ ਜਾਓ। ਕੋਈ ਵੀ ਕ੍ਰਾਈਮ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਹੁੰਦਾ, ਇਹਨਾਂ ਦੀ ਸ਼ਹਿ ਤੇ ਹੁੰਦਾ। ਅੱਜ ਸ਼ਰੇਆਮ ਲੱਖਾਂ ਐਪਲੀਕੇਸ਼ਨਾਂ ਥਾਣਿਆਂ ਦੇ ਵਿੱਚ ਰੁਲ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ, ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਇਹ ਜਿਹੜੀਆਂ ਲੇਡੀਜ਼, ਜਿਹੜੀਆਂ ਬੱਚੀਆਂ ਆ, ਬੱਚੇ ਆ, ਭੈਣਾਂ ਸਾਡੀਆਂ ਦਰ ਦਰ ਦੀਆਂ ਠੋਕਰਾਂ ਖਾ ਰਹੀਆਂ ਨੇ, ਥਾਣਿਆਂ ਤੋਂ ਪੀੜਤ ਨੇ, ਬੰਦਿਆਂ ਤੋਂ, ਵਿਅਕਤੀਆਂ ਤੋਂ ਪੀੜਤ ਨੇ, ਅੱਗੇ ਕੋਈ ਸੁਣਾਈ ਨਹੀਂ ਹੁੰਦੀ, ਉਹਨਾਂ ਦੀ ਆਵਾਜ਼ ਸੁਣ ਕੇ ਤੁਸੀਂ ਰੱਬ ਵਰਗੇ ਸਰੋਤਿਆਂ ਤੱਕ ਘਰ ਬੈਠੇ ਤੱਕ ਪਹੁੰਚਾਓਗੇ ਤੇ ਅੰਨੇ ਤੇ ਬੋਲੇ ਜਿਹੜੇ ਅਫਸਰ ਨੇ ਸਰਕਾਰ ਦੇ ਜਾਂ ਮਹਿਲਾ ਕਮਿਸ਼ਨ ਦੇ ਕੰਨਾਂ ਤੱਕ ਤੁਸੀਂ ਸਾਡੀ ਆਵਾਜ਼ ਪਹੁੰਚਾਓਗੇ, ਤਾਂ ਕਿ ਆਵਾਜ਼ ਪਹੁੰਚਾਉਣ ਆਏ ਜਿਹਦੀ ਸੁਣਦੀ ਨਹੀਂ ਆਵਾਜ਼। ਤੇ ਗੱਲ ਕਰ ਲਈ ਅੱਜ ਦੇ ਵਿਸ਼ੇ ਦੀ, ਸਬਜੈਕਟ ਦੀ। ਅੱਜ ਆਪਣੇ ਕੋਲੇ 5-6 ਮੈਟਰ ਸੀ। ਜਿਵੇਂ 5-6 ਮੈਟਰਾਂ ਦਾ ਪਹਿਲਾਂ ਅਸੀਂ 20 ਦਿਨ ਪਹਿਲਾਂ, ਤਕਰੀਬਨ 20-22 ਦਿਨ ਪਹਿਲਾਂ ਮਹਿਲਾ ਕਮਿਸ਼ਨ ਨੂੰ ਮੰਗ ਪੱਤਰ ਦੇ ਗਏ ਸੀ। ਉਹ 'ਚ ਸਾਰੇ ਕੇਸ ਮੈਂਸ਼ਨ ਕੀਤੇ ਸੀ, ਪਰ ਟਸ ਤੋਂ ਮਸ ਨਾ ਹੋਈ। ਮਹਿਲਾ ਕਮਿਸ਼ਨ ਆਪਣੇ ਏਸੀ ਰੂਮ 'ਚ ਬੈਠ ਕੇ ਆਰਾਮ ਤੋਂ, ਡਿਪਟੀ ਡਾਇਰੈਕਟਰ ਮਿਲੇ ਸੀ, ਉਦਣ ਵੀ ਨਹੀਂ ਮਿਲੇ ਹੈ। ਬਾਅਦ 'ਚ ਕਈ ਵਾਰੀ ਸੰਪਰਕ ਕਰਨ ਦਾ ਟਾਈਮ ਕਰਿਆ ਤਾਂ ਕਦੇ ਸੰਪਰਕ ਨਹੀਂ ਹੋਇਆ। ਆ ਜਾ ਕੇ ਆਪਣੀ ਆਪਣੀਆਂ ਐਪਲੀਕੇਸ਼ਨਾਂ, ਦਰਖਾਸਤਾਂ ਇੱਥੇ ਦੇ ਦੀਆਂ, ਦੋ ਦੋ ਚਾਰ ਚਾਰ ਤਰੀਕਾਂ ਲੱਗੀਆਂ ਕਈ ਕੇਸਾਂ 'ਚ। ਮਨਦੀਪ ਕੌਰ ਖੁਦ ਆਪ ਆ ਕੇ ਗਈ, ਜਿਵੇਂ ਇਹਨੂੰ ਜਲੀਲ ਕੀਤਾ ਮਹਿਲਾ ਕਮਿਸ਼ਨ ਨੇ, ਸਾਰਾ ਕੁਝ ਹੈ, ਇਹ ਆਪ ਖੁਦ ਦੱਸਣਗੇ। ਤੇ ਗੱਲ ਕਰ ਲਈਏ ਕਿਸੇ ਥਾਣੇ 'ਚ, ਚਾਹੇ ਉਹ ਰੇਪ ਕੇਸ ਹੋਏ, ਜ਼ਬਰਦਸਤੀ ਹੋਏ ਜਾਂ ਕੋਈ ਠੱਗੀ ਠੋਰੀ ਦਾ ਮਾਮਲਾ ਹੋਏ, ਕਿਸੇ ਥਾਣੇ 'ਚ ਸੁਣ ਨਹੀਂ ਰਿਹਾ ਕੋਈ ਵੀ। ਜਾਂ ਗੱਲ ਸਿਟੀ ਥਾਣਾ ਖਰੜ ਦੀ ਕਰ ਲਓ, 8 ਫੇਜ਼ ਦੀ ਕਰ ਲਓ, ਪਹਿਲੇ ਫੇਜ਼ ਦੀ ਗੱਲ ਕਰ ਲਓ, ਮਟੌਰ ਦੀ ਕਰ ਲਓ, ਘੜੂਆਂ ਚੌਂਕੀ ਦੀ ਗੱਲ ਕਰ ਲਓ, ਕਿਸੇ ਥਾਣੇ 'ਚ ਮਤਲਬ ਮੋਹਾਲੀ ਜ਼ਿਲ੍ਹੇ ਦੇ ਕੇਸ ਡਿਸਾਈਡ ਨਹੀਂ ਮਹਿਲਾ ਕਮਿਸ਼ਨ ਕਰ ਸਕਦੀ। ਬਾਕੀ ਪੰਜਾਬ ਦਾ ਪਤਾ ਨਹੀਂ ਕੀ ਹਾਲ ਹੋਊਗਾ ਕੀ ਨਹੀਂ। ਅਸੀਂ ਜਿਹੜੀਆਂ ਇਹ ਦਰ ਦਰ ਦੀਆਂ ਠੋਕਰਾਂ ਖਾਣ ਵਾਲੀਆਂ ਅੱਜ ਤੁਹਾਡੇ ਰਾਹੀਂ ਇੱਥੇ ਬੈਠੇ ਨੇ, ਇੱਕ ਵੂਮਨ ਦਾ ਸੈੱਲ ਦਾ ਠੇਕਾ ਸ਼ਾਇਦ ਇੱਕ ਅਮਨਪ੍ਰੀਤ ਕੌਰ ਨੂੰ ਦਿੱਤਾ ਹੋਇਆ, ਜਿੱਥੇ ਲੇਡੀਜ਼ ਆਪਣੀਆਂ ਮੰਗਾਂ ਲੈ ਕੇ ਜਾਂਦੀਆਂ, ਮਹਿਲਾ ਕਮਿਸ਼ਨ ਲੈ ਕੇ ਜਾਂਦੇ, ਪਰ ਉਹ ਮੁੰਡਿਆਂ ਨਾਲ ਦੂਜੇ ਪਾਸੇ ਮਿਲ ਕੇ ਇਹਨਾਂ ਦੇ ਕੇਸ ਦਬਾਏ ਜਾਂਦੇ, ਇਹਨਾਂ ਦੀ ਕੋਈ ਸੁਣਾਈ ਨਹੀਂ ਹੁੰਦੀ। ਜਿਹੜੀ ਮਨਦੀਪ ਕੌਰ ਦੇ ਕੇਸ 'ਚ ਹੈ, FIR ਕੱਟਦੀ, ਬਣਦੀਆਂ ਧਾਰਾਵਾਂ ਨਹੀਂ ਲਾਈਆਂ ਦੋਸ਼ੀ ਨੂੰ ਬਚਾਉਣ ਵਾਸਤੇ। ਜਿਹੜੀ 376 ਲੱਗਣੀ ਸੀ ਉਹ ਨਹੀਂ ਲਾਈ, ਤਾਂ ਕਿ ਅੱਜ ਤੱਕ ਉਹਨੂੰ ਅਰੈਸਟ ਨਹੀਂ ਕੀਤਾ। ਉਹਦਾ ਕਹਿਣਾ, ਸਾਡੇ ਕੋਲੇ ਕੁੜੀ ਕੋਲ ਰਿਕਾਰਡਿੰਗ ਆ ਗਈਆਂ ਵੀ ਜਦੋਂ ਦੋਸ਼ੀ ਦੀ ਜ਼ਮਾਨਤ ਰਿਜੈਕਟ ਹੋ ਜਾਊਗੀ ਤਾਂ ਅਸੀਂ ਅਰੈਸਟ ਕਰਾਂਗੇ। ਦੱਸੋ ਜੀ, ਕਿਹੜੇ ਕਾਇਦਾ ਕਾਨੂੰਨ 'ਚ ਹੈ ਵੀ ਇੱਕ ਵੂਮਨ ਸੈੱਲ ਇੰਚਾਰਜ ਕਹਿ ਰਹੀ ਹੈ ਜਦੋਂ ਦੋਸ਼ੀ ਦੀ ਜ਼ਮਾਨਤ ਰਿਜੈਕਟ ਹੋ ਜਾਊਗੀ ਤਾਂ ਉਹਨੂੰ, ਉਹ ਆਨਲਾਈਨ ਬੈਠਿਆ, ਰੋਜ਼ ਫੋਨ ਚੱਲ ਰਿਹਾ, ਇਹਨਾਂ ਨੂੰ ਲੱਭਦਾ ਨਹੀਂ। ਜਿਹੜੀ ਪੰਜਾਬ ਦੀ ਪੁਲਿਸ ਹੈ, ਇਹ ਕਹਿੰਦੀ ਹੈ ਅਸੀਂ ਗੈਂਗਸਟਰ ਬਾਹਰੋਂ ਫੜ ਲੈਂਦੇ ਹਾਂ, ਦੂਜੀ ਸਟੇਟਾਂ ਤੋਂ ਫੜ ਲੈਂਦੇ ਹਾਂ, ਪਰ ਇਹਨਾਂ ਨੂੰ ਮੋਹਾਲੀ ਦੇ ਦੋਸ਼ੀ ਨਹੀਂ ਲੱਭਦੇ। ਇਹ ਸਾਰੇ ਦੋਸ਼ੀ ਜਿਹੜੇ ਮੋਹਾਲੀ 'ਚ ਫਿਰ ਰਹੇ ਹੈ, ਆਉਣ ਘੁੰਮ ਰਹੇ ਨੇ ਸ਼ਰੇਆਮ, ਪਰ ਇਹਨਾਂ ਨੂੰ ਮੋਹਾਲੀ 'ਚ ਪੁਲਿਸ ਨੂੰ ਨਹੀਂ ਲੱਭਦੇ। ਕਿੱਥੇ ਗੈਂਗਸਟਰ ਫੜ ਲਿਆਵਾਂਗੇ, ਕਿੱਥੋਂ ਬਾਹਰ ਤੋਂ ਚੋਰ ਡਾਕੂ ਫੜ ਲਿਆਉਂਗੇ? ਇਹ ਪੁਲਿਸ ਜਿਹੜੀ ਹੈਗੀ ਵਰਦੀ ਪਾ ਕੇ ਸਿਰਫ ਇਹਦਾ ਗਲਤ ਇਸਤੇਮਾਲ ਹੋ ਰਿਹਾ, ਤਾਂ ਕਿ ਜੇ ਸਹੀ ਇਸਤੇਮਾਲ ਹੋਇਆ, ਇਹ ਲੋਕਾਂ ਨੂੰ ਅੱਜ ਦਰ ਦਰ ਦੀਆਂ ਠੋਕਰਾਂ ਖਾਣ ਦੀ ਲੋੜ, ਦਰੀਆਂ ਤੇ ਬੈਠਣ ਦੀ ਲੋੜ ਨਾ ਪਵੇ, ਤਾਂ ਕਿ ਧੁੱਪ 'ਚ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਛੱਡ ਕੇ ਅੱਜ ਮੈਡਮ ਦਾ ਜਿਹੜਾ ਪਿੱਟ ਸਿਆਪਾ ਕਰਨ ਆਈਆਂ। ਅਸੀਂ ਅੱਜ 6-7 ਚੀਜ਼ਾਂ ਨੂੰ ਲੈ ਕੇ ਮੰਗ ਪੱਤਰ ਇੱਕ ਲਿਖਤੀ ਮਾਨਯੋਗ ਗਵਰਨਰ ਪੰਜਾਬ ਨੂੰ, ਮੁੱਖ ਮੰਤਰੀ ਪੰਜਾਬ ਨੂੰ ਤੇ ਮੈਂ ਇਹਨਾਂ ਨੂੰ ਇੱਕ ਮੰਗ ਪੱਤਰ ਦੇਣ ਆਏ, ਨਹੀਂ ਤਾਂ ਅਗਲਾ ਜਿਹੜਾ ਸੰਘਰਸ਼ ਹੈ ਵੱਡਾ ਹੋਊਗਾ। ਅੱਜ ਵੀ ਅਸੀਂ ਸ਼ਾਮ ਤੱਕ ਇੱਥੇ, ਮਨਦੀਪ ਕੌਰ ਹੁਣ ਤੁਹਾਨੂੰ ਦੱਸਣਗੇ, ਨਹੀਂ ਨਾ ਅਣਮਿੱਥੇ ਸਮੇਂ ਵਾਸਤੇ ਇੱਥੇ ਧਰਨਾ ਲੱਗ ਜਾਊਗਾ। ਮਹਿਲਾ ਕਮਿਸ਼ਨ ਨੂੰ ਅੰਦਰੋਂ ਬੰਦ ਨਹੀਂ ਨਿਕਲਣ ਨਹੀਂ ਦੇਣਗੇ ਅਸੀਂ, ਵਿੱਚ ਵੜਨ ਦੇਣਗੇ ਦਫ਼ਤਰ ਦੇ। ਤੇ ਜਾਂ ਤਾਂ ਮਹਿਲਾ ਦਾ ਕਰਦੇ ਇਹਨਾਂ ਦਾ ਇਨਸਾਫ ਦਾ ਪ੍ਰਬੰਧ, ਨਹੀਂ ਮਹਿਲਾ ਕਮਿਸ਼ਨ ਕਰਦੇ ਬੰਦ। ਅਸੀਂ ਉਹ ਨਾਅਰਾ ਲੈ ਕੇ ਇੱਥੇ ਪੱਕਾ ਮੋਰਚਾ ਲਾਵਾਂਗੇ ਤੇ ਮਹਿਲਾ ਕਮਿਸ਼ਨ ਜੋ ਸਾਡੇ ਵੇਲੇ ਦੇਖਦੀ ਰਹੇ।
ਮਨਦੀਪ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਸਰ, ਮੈਨੂੰ ਮਹਿਲਾ ਕਮਿਸ਼ਨ ਨੇ ਇਹੀ ਕਿਹਾ ਸੀਗਾ ਕਿ ਮੈਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡਾ ਜੇ ਕੇਸ ਸਿਟੀ ਥਾਣੇ ਖਰੜ ਚ ਨਹੀਂ ਹੋ ਰਿਹਾ ਤੇ ਤੁਹਾਡਾ ਅਸੀਂ ਕੇਸ ਅਮਨਦੀਪ SHO women cell ਕੋਲ ਟ੍ਰਾਂਸਫਰ ਕਰ ਦਿੰਨੇ ਆ, ਤੁਸੀਂ ਉਹਨਾਂ ਨੂੰ ਆਪਣੀ ਹੱਡ ਬੀਤੀ ਦੱਸੋ। ਠੀਕ ਹੈ, ਇਹਨਾਂ ਕੋਲ ਮੈਂ ਤਿੰਨ ਚਾਰ ਵਾਰੀ ਪਹਿਲੇ ਵੀ ਆ ਚੁੱਕੀ ਸੀ। ਮੈਂ ਪੈਨ ਡਰਾਈਵ 'ਚ ਇਹਨਾਂ ਨੂੰ ਵੀਡੀਓ ਤੱਕ ਪਾ ਕੇ ਦੇ ਦਿੱਤੀ। ਜਦ ਮੈਂ ਮਤਲਬ ਕਿ ਮੈਮ ਨੂੰ ਕਿਹਾ ਕਿ ਮੇਰੇ ਮੈਮ ਕੋਈ ਵੀ ਕਾਰਵਾਈ ਹਜੇ ਤੱਕ ਨਹੀਂ ਹੋ ਰਹੀ, ਮੇਰਾ ਡੇਢ ਮਹੀਨਾ ਹੋ ਗਿਆ ਕੇਸ ਚੱਲਦੀ ਨੂੰ, ਮੈਨੂੰ ਧੱਕਾਸ਼ਾਹੀ ਇੰਨੀ ਕੁ ਜ਼ਿਆਦਾ ਹੋ ਰਹੀ ਹੈ, ਹਰੈਸਮੈਂਟ ਇੰਨੀ ਕੁ ਜ਼ਿਆਦਾ ਹੋ ਰਹੀ ਆ ਕਿ ਮੁੰਡੇ ਦੀਆਂ ਬੇਲਾਂ ਤੱਕ ਵੀ ਇਹਨਾਂ ਨੇ ਵੇਟ ਕੀਤਾ ਕਿ ਉਹਦੀ ਜ਼ਮਾਨਤ ਹੋ ਜਾਵੇ, ਜਦ ਉਹ ਵੀ ਰਿਜੈਕਟ ਹੋ ਚੁੱਕੀਆਂ। ਮੈਂ ਇਹਨਾਂ ਨੂੰ ਦੱਸੀ ਵੀ ਜਾਨੀ, ਸਿਕਿਉ ਵੀ ਸਾਰੇ ਦੇ ਚੁੱਕੀ ਆ ਕਿ ਮੁੰਡਾ ਇੱਥੇ ਬੈਠਾ ਵਾ, ਮੁੰਡੇ ਆਪਦੇ ਮਾਂ ਪਿਓ ਕੋਲ ਨਾਨਕੇ ਆ, ਤਾਂ ਵੀ ਉਹਨਾਂ ਨੂੰ ਅਰੈਸਟ ਨਹੀਂ ਕਰਦੀ ਪਈ। ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਸਰ। ਪਹਿਲੇ ਮੇਰੀ ਇੱਜ਼ਤ ਨਾਲ ਖੇਡਿਆ ਗਿਆ, ਫਿਰ ਮੇਰੀ ਜ਼ਿੰਦਗੀ ਖਰਾਬ ਕੀਤੀ ਗਈ। ਹੁਣ ਮਹਿਲਾ ਜਿਹੜੀ ਮਤਲਬ ਵੂਮਨ ਸੈੱਲ 'ਚ ਬੈਠੀ ਹੈ ਤੇ ਮਹਿਲਾ ਮੈਨ ਕਮਿਸ਼ਨਰ ਬੈਠੀ ਹੋਈ ਆ, ਮੇਰੇ ਨਾਲ ਸ਼ਰੇਆਮ ਧੱਕਾ ਕਰ ਰਹੇ ਨੇ। ਠੀਕ ਹੈ, ਸਾਰਾ ਕੁਝ ਮੇਰੇ ਕੋਲ ਇਨਸਾਫ, ਮੇਰੇ ਕੋਲ ਪ੍ਰੂਫ ਹੁੰਦੇ ਸੁੰਦਿਆਂ ਵੀ ਇਹ ਕਾਰਵਾਈ ਨਹੀਂ ਕਰ ਰਹੇ। ਮਤਲਬ ਕਿ ਮੈਂ ਅੱਜ ਇਹੀ ਚਾਹੁੰਦੀ ਹਾਂ, ਅਗਰ ਮੇਰਾ ਇਹਨਾਂ ਨੇ ਘਰ ਵਾਲਾ ਅਰੈਸਟ ਨਹੀਂ ਕੀਤਾ ਤੇ ਮੈਂ ਬਾਖਬੂ ਇੱਥੇ 3-4 ਦਿਨ ਧਰਨਾ ਲਾਵਾਂਗੀ, ਚਾਹੇ ਮੈਨੂੰ ਆਉਣ ਵਾਲੇ ਟਾਈਮ 'ਚ ਵੀ ਲਾਉਣਾ ਪਵੇ। ਤੇ ਜੇ ਮੇਰੇ ਕੋਲ ਫਿਰ ਇੱਕ ਹੀ ਚਾਰਾ ਹੈਗਾ ਸੁਸਾਈਡ ਕਰਨ ਦਾ, ਤੇ ਉਹ ਮੈਂ ਕਰ ਹੀ ਲਵਾਂਗੀ ਹੁਣ, ਜਿਨ੍ਹਾਂ ਨੇ ਮੈਨੂੰ ਤੰਗ ਕੀਤਾ ਹੋਇਆ ਵਾ, ਮੇਰੇ ਸਾਰੇ ਪੁਲਿਸ ਕਮਿਸ਼ਨਰ ਲਾ ਲਓ ਜਿਨ੍ਹਾਂ ਨੇ ਮੈਨੂੰ ਹੁਣ ਤੱਕ ਤੰਗ ਕੀਤਾ, ਤੇ ਮਹਿਲਾ ਕਮਿਸ਼ਨਰ ਵੂਮੈਨ ਸੈੱਲ ਅਮਨਦੀਪ ਕੌਰ, ਜਿਹੜੀ ਮਤਲਬ ਜਿਹਨੇ ਮੇਰੀ ਵੀਡੀਓ ਤੱਕ ਵੀ ਮੰਗਵਾ ਲਈ ਸੀ।
ਜਿਹਦੀ ਮਹਿਲਾ ਕਮਿਸ਼ਨ ਜ਼ਿੰਮੇਵਾਰ ਹੋਊ।
ਜਦੋਂ ਮੈਂ ਪੈਨ ਡਰਾਈਵ ਦਿੱਤੀ ਤਾਂ ਉਹਨੇ ਕਹਿਤਾ ਸੀ ਕਿ ਤੇਰੀ ਪੈਨ ਡਰਾਈਵ ਡੇਢ ਘੰਟੇ ਬਾਅਦ ਤੇਰੀ ਖਾਲੀ ਆ। ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਇਹਨਾਂ ਨੇ। ਤੇ ਤੁਹਾਡੇ ਹੱਥੀਂ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਅੱਜ ਸ਼ਾਮ ਤੱਕ 2 ਘੰਟਿਆਂ ਤੱਕ, ਮਤਲਬ ਕਿ ਸ਼ਾਮ ਤੱਕ ਜੇ ਮੇਰੇ ਬੰਦੇ ਨੂੰ ਅਰੈਸਟ ਕੀਤਾ ਜਾਂਦਾ ਤੇ ਕਰ ਲਓ, ਉਹਦਾ ਨੰਬਰ ਵੀ ਆਉਣਾ, ਉਹਦੇ ਯਾਰ ਦੋਸਤ ਵੀ ਮਤਲਬ ਸਾਰੇ ਬੈਠੇ ਜਿਨ੍ਹਾਂ ਕੋਲ ਮੇਰੀ ਵੀਡੀਓ ਵਾਇਰਲ ਹੈਗੀ ਆ, ਤੇ ਨਹੀਂ ਤਾਂ ਮੈਂ ਇੱਥੇ ਸੁਸਾਈਡ ਕਰਾਂਗੀ। ਅੱਜ ਇਹ ਕੋਈ ਝੂਠ ਨਹੀਂ ਹੈਗਾ, ਇਹ ਮੈਂ ਸੱਚ ਦੇ ਦਾਇਰੇ ਤੇ ਆ ਕੇ ਕਹਿ ਰਹੀ ਹਾਂ। ਮੈਂ ਬਹੁਤ ਤੰਗ ਹਾਂ।
ਜੀ, ਮੈਂ ਸਿਰਫ ਇਹ ਚਾਹੁੰਦੀ ਹਾਂ, ਮੇਰੀ 125 ਨੰਬਰ ਦਰਖਾਸਤ ਹੈ ਜੋ ਐਸਐਸਪੀ ਦੇ ਪਈ ਹੈ, ਉਹ ਕਲੀਅਰ ਕੀਤੀ ਜਾਵੇ ਤੇ 40 26 ਮੇਰੀ ਸਿਟੀ ਥਾਣੇ 'ਚ ਪਈ ਹੈ, ਮੈਨੂੰ ਉਹ ਕਲੀਅਰ ਕਰਕੇ ਮੈਨੂੰ ਇਨਸਾਫ ਦਿੱਤਾ ਜਾਵੇ।
ਜੀ, ਮੇਰੇ ਨਾਲ ਜੋ ਵੀ ਵਾਰਦਾਤ ਹੋਈ, ਉਸ ਤੋਂ ਪਹਿਲਾਂ ਦਰਖਤ ਵੱਢੇ ਜਾਂਦੇ ਸੀ ਜੀ। ਕੋਈ ਮੌਕਾ, ਕੋਈ ਵੀ ਘੜੂੰਆਂ ਥਾਣੇ ਤੋਂ ਮੌਕਾ ਦੇਖਣ ਨਹੀਂ ਗਏ ਵੀ ਕਿਆ ਹੋਇਆ, ਕਿਆ ਨਹੀਂ ਹੋਇਆ। ਸਮਾਂ ਮੈਂ ਦਰਖਾਸਤਾਂ ਦਿੰਦੀ ਰਹੀ, ਸਾਰਾ ਖੇਤ ਖਾਲੀ ਕਰਤਾ ਦਰਖਤ ਵੱਢ ਕੇ। ਜਿਹੜਾ ਮੇਰੇ ਨਾਲ ਕ੍ਰਾਈਮ ਹੋਇਆ ਜੀ, ਉਹਦੀ ਦੇਖ ਲਓ ਕਿੱਥੇ ਕ੍ਰਾਈਮ ਹੋਇਆ, ਕੋਈ ਪੁਲਿਸ ਵਾਲਾ ਨਹੀਂ ਦੇਖਣ ਗਿਆ। ਮੈਨੂੰ ਛੁਡਾਉਣਾ ਤਾਂ ਦੂਰ ਦੀ ਗੱਲ ਸੀ ਨਾ। ਉੱਥੇ ਮੇਰਾ ਉੱਥੇ ਹੀ ਦੁਪੱਟਾ ਸੀਗਾ, ਮੇਰੀ ਜੁੱਤੀਆਂ ਵੀ ਉੱਥੇ ਪਈਆਂ ਸੀਗੀਆਂ, ਪਰ ਮੈਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾ। ਸਮਾਂ ਮੈਨੂੰ ਥਾਣੇ 'ਚ ਇੰਨਾ ਜਲੀਲ ਕੀਤਾ ਜਾਂਦਾ ਹੈ, ਬਹੁਤ ਜ਼ਿਆਦਾ ਜਲੀਲ ਕੀਤਾ ਜਾਂਦਾ। ਦੋਸ਼ੀ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ 3 ਮਹੀਨੇ ਤੱਕ ਨਹੀਂ ਪਤਾ ਚੱਲਿਆ ਵੀ ਇਹ ਕਾਰਵਾਈ ਕੀ ਹੋਈ ਆ। ਉਹ ਇੱਕ 751 ਕੀਤੀ ਆ ਮੇਰੇ ਪਿਤਾ ਜੀ ਪਰ, ਜੋ ਕਿ ਪੰਜਾਬ 'ਚ ਨਹੀਂ ਹੈ। ਮੇਰੇ ਬ੍ਰਦਰ ਤੇ ਕੀਤੀ ਹੈ, ਜੋ ਕਿ ਉਹ ਵੀ ਮੇਰਾ ਬ੍ਰਦਰ ਮੇਰੇ ਨਾਲ ਨਹੀਂ ਸੀ, ਮੈਂ ਇਕੱਲੀ ਖੇਤ ਵਿੱਚ ਗਈ ਸੀਗੀ। ਪਰ ਇਨਸਾਫ ਤਾਂ ਮੈਨੂੰ ਮਿਲਣ ਦੀ ਉਮੀਦ ਬਹੁਤ ਘੱਟ ਹੈ ਕਿ ਨਾ ਦੇ ਬਰਾਬਰ ਹੈ।
ਸਾਰੇ ਵੀਰਾਂ ਨੂੰ। ਮੈਂ ਜੀ ਕਿਰਾਏ ਤੇ ਰਹਿੰਦੀ ਹਾਂ। ਮੇਰੇ ਨਾਲ ਬਹੁਤ ਧੱਕਾ ਹੋਇਆ। ਪੁੱਤ ਬਣ ਕੇ ਮੈਨੂੰ ਲੁੱਟ ਕੇ ਲੈ ਗਿਆ। ਮੇਰੇ ਬੱਚੇ ਕੋਲ ਆਉਂਦਾ ਸੀ ਫੈਂਸੀ ਗੇਮ ਸਿੱਖਣ। ਕਹਿੰਦਾ ਮੈਂ ਉਹ ਲੜਾਈ ਝਗੜੇ ਬੱਚਿਆਂ ਦੇ ਨਾਲ ਹੋ ਹੀ ਜਾਂਦੇ ਆ। ਉਹਨੇ ਲੜਾਈ ਝਗੜੇ ਦਾ ਫਾਇਦਾ ਚੱਕ ਕੇ ਮੈਨੂੰ ਇੰਨਾ ਉਹ ਬਲੈਕਮੇਲ ਕਰਕੇ ਆਪਣਾ ਪੈਸੇ ਲੈਂਦਾ ਰਿਹਾ ਮੇਰੇ ਕੋਲੋਂ। ਮੈਂ ਤੁਹਾਡਾ ਧਿਆਨ ਰੱਖਾਂਗਾ, ਮੈਂ ਤੁਹਾਨੂੰ ਮਕਾਨ ਬਣਾ ਕੇ ਦੇਵਾਂਗਾ, ਮੇਰੀ ਅੱਧੀ ਜ਼ਮੀਨ ਹੈ, ਮੇਰੀ ਅੱਧੀ ਮੋਹਾਲੀ ਹੈ। ਏਦਾਂ ਲੁੱਟ ਲੁੱਟ ਕੇ ਹਰ ਮਹੀਨੇ 7-8 ਹਜ਼ਾਰ ਮੇਰੇ ਕੋਲ ਲੈਂਦਾ ਰਿਹਾ। 5 ਲੱਖ ਤੇ ਉਹਨੇ ਮੇਰੇ ਕੋਲ ਕਮੇਟੀਆਂ ਦਾ ਹੀ ਲਿੱਤਾ। ਲੱਖ ਲੱਖ ਦੀ ਕਮੇਟੀ ਪੈ ਪਾਉਂਦੀ ਸੀਗੀ, ਉਹ ਮੇਰੇ ਕੋਲ ਲੈਂਦਾ ਰਿਹਾ। ਮੈਂ ਤੁਹਾਡੇ ਲੈ ਕੇ ਦਾਂਗਾ ਮਕਾਨ, ਤੁਹਾਡਾ ਧਿਆਨ ਰੱਖਾਂਗਾ, ਇੰਜ ਕਰਾਂਗਾ। ਅੱਜ ਮੈਨੂੰ ਕਹਿੰਦਾ, ਅੱਗੇ ਤੇ ਮੰਮੀ ਕਹਿੰਦਾ ਸੀ, ਮੰਮੀ ਏਦਾਂ ਮੈਂ ਤੁਹਾਨੂੰ ਧਿਆਨ ਰੱਖਾਂ, ਇਹ ਕਰਾਂ। ਹੁਣ ਮੈਨੂੰ ਕਹਿੰਦਾ ਤੂੰ ਕਰ ਲੈ ਜੋ ਕੁਛ ਕਰਨਾ ਹੈ, ਤੇਰੇ ਕੋਲ ਕੋਈ ਸਬੂਤ ਹੈ, ਤੂੰ ਕਰ ਲੈ ਜੋ ਕੁਛ ਕਰਨਾ ਹੈ। ਮੇਰੇ ਕੋਲ ਰਿਕਾਰਡਿੰਗ ਹੈਗੀ ਉਹਦੀ, ਇੰਨੀ ਗੱਲ ਕਹਿਣ ਦੀ।
ਗੱਲ ਇਹ ਹੈਗਾ ਕਿ ਇਹ ਮਹਿਲਾ ਕਮਿਸ਼ਨ ਹੈ, ਇਹ ਪੁਲਿਸ ਸਟੇਸ਼ਨ ਨਹੀਂ ਹੈ, ਠੀਕ ਹੈ? ਜਿਹੜੇ ਰਿਲੇਟਡ ਕੇਸ ਨੇ, ਉਹ ਸਾਰੇ ਪੁਲਿਸ ਰਿਲੇਟਡ ਕੇਸ ਨੇ। ਮਹਿਲਾ ਕਮਿਸ਼ਨ ਦੇ ਅੰਦਰ ਕੋਈ ਵੀ ਫਰਿਆਦੀ ਆਪਣੀ ਫਰਿਆਦ ਲੈ ਕੇ ਆਉਂਦਾ ਹੈ, ਅਸੀਂ ਉਹਨੂੰ ਜਿੱਥੇ ਜਿਹੜੇ ਰਿਲੇਟਡ ਏਰੀਆ ਹੁੰਦੇ ਨੇ, ਰਿਲੇਟਡ ਡਿਪਾਰਟਮੈਂਟਸ ਹੁੰਦੇ ਨੇ, ਉੱਥੇ ਅਸੀਂ ਮਾਰਕ ਕਰ ਦਿੰਦੇ ਹਾਂ, ਠੀਕ ਹੈ? ਉਸ ਤੋਂ ਬਾਅਦ ਕਈ ਕੇਸਸ ਐਸੇ ਹੈਗੇ ਨੇ ਜਿਨ੍ਹਾਂ ਦੇ ਉੱਤੇ FIR already ਹੋ ਚੁੱਕੀ ਹੈ। ਇਹ ਜਿਹੜੇ ਦੋ ਆਏ ਦੇ ਹੈਗੇ ਨੇ, FIR already ਹੋ ਚੁੱਕੀ ਹੈ। ਹੁਣ ਉਹਨਾਂ ਦਾ ਮਕਸਦ ਹੁੰਦਾ ਕਿ ਇਹਨੂੰ ਹੁਣੇ ਹੀ ਫੜੋ। ਪੁਲਿਸ ਆਪਣਾ ਕੰਮ ਕਰ ਰਹੀ ਹੈ। ਜਿੱਦਾਂ ਕਿ ਉਹਨਾਂ ਨੇ ਟੈਕਨੀਕਲ ਹੈਲਪ ਲੈਣੀ ਹੁੰਦੀ ਹੈ, ਕੋਈ ਹੋਰ ਹੈਲਪ ਲੈਣੀ ਹੁੰਦੀ ਹੈ, ਜਦੋਂ ਉਹ ਸਾਰੀ ਕਾਰਵਾਈ ਹੋ ਜਾਂਦੀ ਹੈ ਪੂਰੀ, ਫਿਰ ਪੁਲਿਸ ਉਸ ਤੇ ਐਕਟ ਕਰਦੀ ਹੈ, ਠੀਕ ਹੈ? ਮਹਿਲਾ ਕਮਿਸ਼ਨ ਦਾ ਇਹਦੇ ਵਿੱਚ ਕੀ ਰੋਲ ਸੀ ਧਰਨੇ ਦੇ ਅੰਦਰ, ਮੈਨੂੰ ਹਜੇ ਤੱਕ ਸਮਝ ਹੀ ਨਹੀਂ ਆਈ। ਠੀਕ ਹੈ।
ਮੈਮ, ਇੱਕ ਉਹਨਾਂ ਨੇ ਇੱਕ ਇਲਜ਼ਾਮ ਲਗਾਇਆ ਸੀ ਕਿ ਤੁਸੀਂ ਸ਼ਾਇਦ ਮਾਰਕ ਕੀਤਾ ਹੋਣਾ, ਉਹਨਾਂ ਦੇ ਨਾਮ ਕੀ ਸੀ ਮੈਡਮ ਦਾ, ਮਨਦੀਪ ਕੌਰ।
ਅੱਛਾ ਜੀ।
ਕਹਿੰਦੇ ਕਿ ਉਹਨਾਂ ਨੇ ਸਹੀ ਤਰੀਕੇ ਦੇ ਨਾਲ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਜਾਂ ਸੁਣਵਾਈ।
ਨਹੀਂ, ਦੇਖੋ, ਇਹ ਗੱਲ ਗਲਤ ਹੈਗੀ ਹੈ, ਬਿਲਕੁਲ ਗਲਤ ਇਲਜ਼ਾਮ ਹੈ। ਪਹਿਲਾਂ ਮੈਨੂੰ ਪਤਾ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦਾ ਕੇਸ ਪਹਿਲਾਂ ਐਸਐਸਪੀ ਸਾਹਿਬ ਕੋਲ ਗਿਆ ਹੋਇਆ ਸੀ। ਫਿਰ ਉਹਨਾਂ ਨੇ ਕਿਹਾ ਕਿ ਮੈਂ ਡੀਐਸਪੀ ਸਾਹਿਬ ਕੋਲ ਭੇਜਣਾ, ਡੀਐਸਪੀ ਸਾਹਿਬ ਕੋਲ ਗਿਆ। ਫਿਰ ਉਹਨਾਂ ਨੇ ਕਿਹਾ ਮੈਂ ਡੀਐਸਪੀ ਕੋਲ ਨਹੀਂ, ਮੈਂ ਵਿਮਨ ਸੈੱਲ ਮੈਡਮ ਦੇ ਕੋਲ ਭੇਜਣਾ। ਉੱਥੇ ਅਸੀਂ ਟ੍ਰਾਂਸਫਰ ਕਰ ਦਿੱਤਾ ਕੇਸ। ਫਿਰ ਉਹਨਾਂ ਨੇ ਕਿਹਾ ਸੀ ਸਾਡੀ ਪੈਨ ਡਰਾਈਵ ਦੇ ਅੰਦਰ ਕੁਝ ਪਿਕਚਰਸ ਨੇ, ਉਹ ਵੀ ਉਹਨਾਂ ਨੂੰ ਕਰ ਦਿੱਤਾ ਸਾਰਾ ਕੁਝ। ਕੇਸ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ ਹੈ, ਜਿੱਦਾਂ ਕਿ ਸਾਈਬਰ ਸੈੱਲ ਤੋਂ ਰਿਪੋਰਟ ਲੈਣੀ ਹੈ, ਠੀਕ ਹੈ, ਫਿਰ ਜਦੋਂ ਬੰਦੇ ਨੂੰ ਲੋਕੇਟ ਕਰਨਾ ਹੈ, ਉਹ ਸਰ ਥੋੜਾ ਟਾਈਮ ਲੱਗਦਾ ਹੈ। ਇਹ ਨਹੀਂ ਹੈ ਕਿ ਰਿਪੋਰਟ ਦੇ ਉੱਤੇ ਕੋਈ ਕੰਮ ਨਹੀਂ ਹੋਇਆ, ਕੰਮ ਹੋ ਰਿਹਾ। ਤੇ ਇਹ ਮੈਂ ਹੁਣ ਮੈਡਮ ਵੀ ਬੈਠੇ ਨੇ ਇੱਥੇ, ਇਹਨਾਂ ਦੇ ਕੋਲ ਦੱਸਦੀ ਹਾਂ ਮੈਂ ਸਾਰਾ। ਮੈਂ ਤੇ ਪੁਲਿਸ ਤੋਂ ਰਿਪੋਰਟ ਲੈਣੀ ਨਾ, ਮਹਿਲਾ ਕਮਿਸ਼ਨ ਦੇ ਅੰਦਰ ਕੋਈ ਅਧਿਕਾਰੀ ਨਹੀਂ ਹੈ ਜਿਹੜੇ ਕਿ ਉਹ ਖੁਦ ਲੱਭਣ ਚਲੇ ਜਾਣਗੇ ਉੱਥੇ। ਠੀਕ ਹੈ, ਹਾਂਜੀ। ਬਾਕੀ ਸਾਰਾ ਕੁਝ ਹੈ। ਕੁਝ ਕੇਸਸ ਹੈਗੇ ਨੇ ਜਿੱਦਾਂ ਇਹਨਾਂ ਦੇ ਮੇਰੇ ਕੋਲ ਹੈਗੇ ਨੇ, ਬਲਵਿੰਦਰ ਕੌਰ ਹੈ, ਉਹਨਾਂ ਦੀ ਆਲਰੇਡੀ ਕੰਪਰੋਮਾਈਜ਼ ਹੋਇਆ ਹੋਇਆ, ਉਹਨਾਂ ਦਾ ਲੈਟਰ ਮੇਰੇ ਕੋਲ ਹੈਗਾ ਜਿਹੜਾ ਉਹਨਾਂ ਦਾ ਰਾਜ਼ੀਨਾਮਾ ਹੋਇਆ ਹੋਇਆ। ਬਾਕੀ ਉਹ ਮੈਡਮ ਦਾ ਹੈਗਾ, ਸਾਰੀ ਰਿਪੋਰਟਸ ਸਾਈਬਰ ਸੈੱਲ ਦੀ ਵੀ ਮੰਗੀ ਜਾ ਰਹੀ ਹੈ, ਲੋਕੇਟ ਵੀ ਕੀਤਾ ਜਾ ਰਿਹਾ। ਜਦੋਂ ਹੋ ਜਾਏਗਾ ਤੇ ਉਹਨਾਂ ਦੇ ਉੱਤੇ ਪੁਲਿਸ ਐਕਟ ਵੀ ਕਰੇਗੀ। FIR already ਹੋ ਚੁੱਕੀ ਹੈ ਉਸ ਚੀਜ਼ ਦੇ ਉੱਤੇ।
ਮੈਮ, ਇੱਕ ਉਹਦਾ ਕੇਸ ਸੀ ਕੁੜੀ ਦਾ, ਮਨਦੀਪ ਕੌਰ ਦਾ, ਜਿਹਦਾ ਕਹਿੰਦੇ ਨੇ ਕਿ ਇੱਕ ਵੀਡੀਓ ਵੀ ਜਿਹੜੀ ਵਾਇਰਲ ਕੀਤੀ ਗਈ ਸੀ, ਉਸ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਦੇਖੋ ਸਾਈਬਰ ਦੇ ਕੋਲ ਗਈ ਹੋਈ ਹੈ ਰਿਪੋਰਟ, ਉਹਦੀ ਵੀ ਆਏਗੀ, ਰਾਈਟ, ਉਹਦੀ ਵੀ ਰਿਪੋਰਟ ਆਏਗੀ। ਔਰ ਇਹ ਜਿਹੜੀ ਗੱਲਾਂ ਦੇ ਬਹੁਤ ਗਲਤ ਗੱਲ ਹੈ ਕਿ ਜੋ ਇਨਸਾਨ ਕੋਈ ਇਹ ਕਵੇ ਕਿ ਮੈਂ ਕੋਈ ਅਸ਼ਲੀਲ ਵੀਡੀਓ ਲੈ ਕੇ ਉਹਨੂੰ ਫਿਰ ਅਪਲੋਡ ਕਰ ਦੇਣਾ, ਡੈਫੀਨੇਟਲੀ ਮੈਂ ਖੁਦ ਸਮਝਦੀ ਹਾਂ ਕਿ ਬਹੁਤ ਹੀ ਗਲਤ ਕੰਮ ਹੈਗਾ। ਮਗਰ ਇਹ ਸਾਰਾ ਪ੍ਰੋਸੈਸ ਇਹ ਵਿਮਨ ਕਮਿਸ਼ਨ 'ਚ ਨਹੀਂ ਹੁੰਦਾ, ਇਹ ਪੁਲਿਸ ਸਟੇਸ਼ਨ 'ਚ ਹੁੰਦਾ ਹੈ। ਔਰ ਮੈਂ ਡੈਫੀਨੇਟਲੀ ਉਹਨਾਂ ਤੋਂ ਰਿਪੋਰਟ ਵੀ ਅਸੀਂ ਲਈ ਦੀ ਹੈ। ਮੇਰੇ ਕੋਲ ਦੇਖੋ ਐਸਐਸਪੀ ਸਾਹਿਬ ਦੇ ਉੱਤੇ ਕਮਿਸ਼ਨ ਉੱਥੋਂ ਵੀ ਆਏ ਹੋਏ ਨੇ ਕਿ ਜੀ ਇਹਨਾਂ ਦਾ ਕੰਪਰੋਮਾਈਜ਼ ਹੋ ਚੁੱਕਿਆ। ਦੂਜੀਆਂ ਵੀ ਰਿਪੋਰਟਸ ਹੈਗੀਆਂ ਨੇ ਕਿ ਜੇ ਪ੍ਰੋਸੈਸ ਚੱਲ ਰਿਹਾ, ਥੋੜਾ ਟਾਈਮ ਲੱਗਦਾ, ਥੋੜਾ ਪੇਸ਼ੈਂਸ ਚਾਹੀਦਾ ਹੁੰਦਾ। ਬਾਕੀ ਐਕਟ ਜਿਹੜਾ ਜ਼ਰੂਰ ਹੋ ਜਾਏਗਾ। ਅੱਜ ਪ੍ਰਸ਼ਾਸਨ ਦੇ ਵੀ ਬੰਦੇ ਹੈਗੇ ਨੇ, ਪੁਲਿਸ ਅਧਿਕਾਰੀ ਵੀ ਸਾਡੇ ਨਾਲ ਹੈਗੇ ਨੇ, ਇਹਨਾਂ ਨੇ ਖੁਦ ਕੇ ਅਸੀਂ ਐਕਟ ਕਰਾਂਗੇ। ਥੋੜਾ ਟਾਈਮ ਪੇਸ਼ੈਂਸ ਚਾਹੀਦਾ ਨਾ ਇਸ ਚੀਜ਼ ਦੇ ਲਈ। Thank you very much, thank you.
ਪਰ ਲੋਕਾਂ Thank you, thank you ma'am.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਅਸੀਂ ਜਿਹੜਾ ਹੈ ਇੱਥੇ ਧਰਨਾ ਲਾ ਕੇ ਹਟੇ। ਜਦੋਂ ਮੰਗ ਪੱਤਰ ਕੋਈ ਨਾ ਲੈਣ ਆਇਆ ਤਾਂ ਘੰਟਾ ਡੇਢ ਘੰਟੇ ਤੋਂ ਬਾਅਦ ਜਿਹੜੀ ਸੜਕ ਜਾਮ ਕਰੀ ਗਈ ਸੀ। ਸੜਕ ਜਾਮ ਤੋਂ ਬਾਅਦ ਫਿਰ ਪ੍ਰਸ਼ਾਸਨ ਜਾਗਿਆ, ਦਫ਼ਤਰ ਵਾਲੇ ਉੱਠੇ ਆਪਣੀ ਕੁੰਭਕਰਨੀ ਨੀਂਦ ਚੋਂ। ਜਿਹੜਾ ਸੁਪਰਡੈਂਟ ਥੱਲੇ ਆਇਆ ਨੀਚੇ, ਮੰਗ ਪੱਤਰ ਉਹਨਾਂ ਨੇ ਸੁਪਰਡੈਂਟ ਸਾਹਿਬ ਨੇ ਲਿਆ ਤੇ ਅਸੀਂ ਇਕੱਲੇ ਇਕੱਲੇ ਕੇਸ ਬਾਰੇ ਦੱਸਿਆ। ਖਾਸ ਕਰ ਮੇਨ ਜਿਹੜਾ ਮਨਦੀਪ ਕੌਰ ਤੇ ਦੂਜੇ ਕੇਸ ਸੀ, ਉਹਨਾਂ ਦੀ ਇਕੱਲੇ ਇਕੱਲੇ ਦੀ ਡਿਟੇਲ ਦੱਸੀ ਵੀ ਇਸ ਤਰ੍ਹਾਂ ਜਲੀਲ ਹੋਣਾ ਪੈ ਰਿਹਾ ਇਹ ਲੇਡੀਜ਼ ਨੂੰ, ਇਸ ਬੱਚਿਆਂ ਨੂੰ, ਇਸ ਬੱਚਿਆਂ ਨੂੰ। ਤੇ ਹੁਣ ਮੈਡਮ ਕੋਲ ਮਿਲ ਕੇ ਆਏ ਅਸੀਂ, ਇਕੱਲੇ ਇਕੱਲੇ ਕੇਸ ਦੀ ਜਾਣਕਾਰੀ ਦੇ ਕੇ ਆਏ। ਕੇਸ ਦੀ ਜਾਣਕਾਰੀ ਤੋਂ ਬਾਅਦ ਉਹਨਾਂ ਨੂੰ ਕਿਹਾ ਜੀ ਇਹ ਜਲੀਲ ਨਾ ਹੋਣਾ ਪਵੇ, ਜੇ ਪੁਲਿਸ ਨਿਕੰਮੀ ਹੈਗੀ ਆ, ਕੰਮ ਨਹੀਂ ਕਰਦੀ, ਉਹਨਾਂ ਨੂੰ ਇੱਕ ਸਾਈਡ ਤੇ ਕਰੋ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਤੇ ਅਸੀਂ ਹੁਣ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਇੱਥੇ ਮਹਿਲਾ ਕਮਿਸ਼ਨ ਦਾ ਤਾਂ ਅਸੀਂ ਕਰ ਲਿਆ, ਜਿਹੜਾ ਵੂਮਨ ਸੈੱਲ ਦੀ ਇੰਚਾਰਜ ਹੈ ਜਾਂ ਵੂਮਨ ਸੈੱਲ ਜਿਹੜਾ ਥਾਣਾ ਫੇਸ 8 ਚ ਹੈਗਾ, ਉਸ ਵੂਮਨ ਸੈੱਲ ਚ ਨੂੰ ਅਸੀਂ ਅੱਜ ਇੱਥੋਂ ਤੁਹਾਡੇ ਰਾਹੀਂ ਇੱਕ ਮੈਸੇਜ ਦੇ ਰਹੇ 3 ਦਿਨ ਦਾ। ਅੱਜ 3 ਦਿਨ ਦਾ ਇੱਕ ਮੈਸੇਜ ਦੇ ਰਹੇ। ਜੇਕਰ ਆਹ 30 31 ਪਹਿਲੀ 3 ਦਿਨ ਦਾ ਜਿਹੜਾ ਹੈਗਾ ਨਾ ਕੋਈ ਕਾਰਵਾਈ ਹੋਈ ਹੈ ਕੇਸਾਂ 'ਚ, ਜਿਹੜੇ ਕੇਸ ਉਹਨਾਂ ਕੋਲ ਪੈਂਡਿੰਗ ਪਏ, ਵੂਮਨ ਸੈੱਲ ਕੋਲ ਪੈਂਡਿੰਗ ਪਏ ਨੇ, ਮਨਦੀਪ ਕੌਰ, ਦੂਜੇ ਤੀਜੇ ਸਾਰੇ ਕੇਸ ਉਹਨਾਂ ਕੋਲ ਪੈਂਡਿੰਗ ਪਏ ਨੇ, 3 ਦਿਨ ਤੋਂ ਬਾਅਦ ਆਹੀ ਜਿਹੜਾ ਪਿੱਟ ਸਿਆਪਾ ਵੂਮਨ ਸੈੱਲ ਦੀ ਇੰਚਾਰਜ ਜੋ ਹੈਗੀ, ਉਹਦੇ ਖਿਲਾਫ ਜਿਹੜਾ ਪਿੱਟ ਸਿਆਪਾ ਵੀ ਕਰਾਂਗੇ, ਧਰਨਾ ਵੀ ਲਾਵਾਂਗੇ ਤੇ ਉਹਦੀ ਵੀ ਜਿਹੜੀ ਖਬਰ ਸਾਰੇ ਲੇਡੀ ਜਿਹੜੀਆਂ ਪੁੱਛਣਗੀਆਂ। ਤਾਂ ਅਗਲਾ ਜਿਹੜਾ ਪ੍ਰੋਗਰਾਮ ਵੂਮਨ ਸੈੱਲ ਦਾ 3 ਦਿਨ ਬਾਅਦ ਅਸੀਂ ਜਿਹੜਾ 8 ਵਜੇ ਥਾਣੇ ਦਾ ਘਿਰਾਓ ਕੀਤਾ ਜਾਵੇਗਾ ਵੂਮਨ ਸੈੱਲ ਦਾ, ਜੇਕਰ ਨਾ ਕੋਈ ਕਾਰਵਾਈ ਹੋਈ ਪ੍ਰੋਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।